ਹੁਣ ਜ਼ਿੰਦਗੀ ਜੀ ਕੇ ਕੀ ਕਰਨਾ ਵਾ, ਮਰ ਹੀ ਜਾਂਦੇ, ਕੀ ਕਰਨਾ ਵਾ।
ਆਹ ਕੀ ਕਰਨ ਲੱਗੇ ਜੇ? ਹੈਂ, ਇਹ ਕੀ ਕਰਨ ਡੇ ਜੇ? ਹਾਏ, ਦਵਾਈ ਕਿਉਂ ਪੀਣੀ ਆ ਤੁਸੀਂ?
ਹੋਰ ਕੀ ਕਰਨਾ ਹੈ?
ਹਾਂ। ਮੇਰੀ ਗੱਲ ਸੁਣੋ, ਇਹ ਕੀ ਕੰਮ ਕਰ, ਚੱਲ ਇੱਧਰ ਹੋ। ਇਹੋ ਜਿਹਾ ਕੰਮ ਨਹੀਂ ਕਰਨਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਆ, ਵਧੀਆ।
ਆ ਜਾਓ, ਬੈਠੋ। ਡੈਡੀ ਜੀ ਕਿੱਥੇ ਆ? ਠੀਕ ਆ ਡੈਡੀ ਹੁਣ?
ਡੈਡੀ ਕਦੋਂ ਠੀਕ ਆ, ਇਦਾਂ ਹੀ ਆ।
ਸਤਿ ਸ਼੍ਰੀ ਅਕਾਲ ਡੈਡੀ ਜੀ। ਠੀਕ ਜੇ ਤੁਸੀਂ ਹੁਣ?
ਤੇ ਬਹਿ ਜਾ, ਨਹੀਂ ਤੇ ਕੁਰਸੀ
ਤੇ। ਚੱਲ ਤੂੰ ਇੱਥੇ ਆ ਜਾ।
ਹੋਰ ਸੁਣਾ ਤੂੰ, ਨਿਆਣੇ ਠੀਕ ਠਾਕ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਸਾਡਾ ਹਾਲ ਵੇਖ ਲੈ ਤੂੰ, ਕੱਲ ਦਾ ਨੇ ਆਹ ਹਾਲ ਕੀਤਾ ਈ, ਸਾਨੂੰ ਕੱਢਿਆ ਘਰੋਂ, ਨਾ ਕੁਛ ਖਾਣ ਨੂੰ ਨਾ ਪੀਣ ਨੂੰ, ਤੇ ਬਹੀਆਂ ਰੋਟੀਆਂ ਘੱਲ ਦਿੱਤੀਆਂ ਸੀ। ਹਾਂ, ਤੇਰੇ ਭਰਾ ਦਾ ਆਹ ਹਾਲ ਈ, ਭਰਾ ਵੀ ਮਗਰ ਹੀ ਲੱਗਾ ਤੇਰੇ ਉਹਦੇ। ਕੀ ਦੱਸ ਕਰਨਾ ਸੀ? ਅਸੀਂ ਤੇ ਰਾਤ ਦੇ ਇੰਨੇ ਔਖੇ ਆ, ਇਹ ਮੱਛਰ ਨਾਲ ਕਿਤੇ ਬਿਮਾਰ ਹੋ ਗਿਆ, ਲੜਿਆ ਮੱਛਰ ਕਹਿਰਾਂ ਦਾ, ਬੁਖਾਰ ਚੜ੍ਹ ਗਿਆ। ਉਧਰੋਂ ਬਹੀਆਂ ਰੋਟੀਆਂ ਦਿੱਤੀਆਂ, ਢਿੱਡ ਪੀੜ ਨਹੀਂ ਹਟਦੀ। ਹੈਗੇ ਸੀ ਥੋੜੇ ਜਿਹੇ ਪੈਸੇ, ਕੱਲ ਸਬਜ਼ੀ ਲਈ, ਆਪ ਬਣਾਈਆਂ, ਫਿਰ ਇੱਥੇ ਰੋਟੀਆਂ ਪਕਾਈਆਂ, ਖਾਧੀਆਂ। ਆਹ ਕੀ ਕਰਨਾ ਫਿਰ?
ਇਹਨੂੰ ਮੰਮੀ ਮਾਸਾ ਸ਼ਰਮ ਨਹੀਂ ਆਈ, ਜੇ ਇਹਦੇ ਮਾਂ ਪਿਓ ਹੁੰਦੇ ਤੇ ਇਦਾਂ ਹੀ ਕਰਦੀ।
ਸ਼ਰਮ ਹੁੰਦੀ ਤੇ ਫਿਰ ਇਦਾਂ ਹੀ ਕਰਦੀ।
ਚੱਲ ਤੇਰੇ ਨਾਲ ਤਾਂ ਹੋਏਗੀ, ਡੈਡੀ ਸਾਡੇ ਨੇ ਕੀ ਕਿਹਾ ਸੀ ਇਹਨੂੰ?
ਡੈਡੀ ਨਾਲ ਵੀ ਉਦਾਂ ਹੀ ਕਰਦੀ ਜਿੱਦਾਂ ਮੇਰੇ ਨਾਲ।
ਇਹਨੂੰ ਮਾਸਾ ਨਹੀਂ ਆਈ ਕਿ ਮੈਂ ਬਹੀਆਂ ਰੋਟੀਆਂ ਦੇਣ ਡਈ, ਇਹ ਬਿਮਾਰ ਹੋਣਗੇ।
ਨਾ, ਮਾਸਾ ਨਹੀਂ, ਉਹਨੂੰ ਕੋਈ ਸ਼ਰਮ ਨਹੀਂ, ਚੜ੍ਹੀ ਲੱਥੀ ਨਹੀਂ ਉਹਨੂੰ। ਉਹ ਸ਼ਦਾਈ ਆਇਆ ਸਿੱਧੂ ਜਿਹਾ, ਆਣ ਕੇ ਤੇ ਆਂਦਾ, "ਠੀਕ ਜੇ ਤੁਸੀਂ?" ਮੈਂ ਕਿਹਾ, "ਠੀਕ ਆ, ਹਲੇ ਮਰੇ ਨਹੀਂ ਆ, ਜੀਂਦੇ ਹੀ ਓਦਾਂ।" ਆ ਗਿਆ ਹੁਣ ਪਤਾ ਲੈਣ।
ਤੇ ਘਰੋਂ ਕੱਢਤਾ, ਕਿੰਨੇ ਕੁ ਠੀਕ ਰਹਿਣਾ ਆਪਾਂ।
ਤੇ ਦਵਾਈ ਲਿਆ ਦਾਂ, ਉਹ ਹਿਸਾਬ ਲਾ ਵੀ ਕੱਲ ਦਾ ਆਉਣ ਡਿਆ ਦਵਾਈ ਨਾਲ ਪਰਸੋਂ ਦਾ।
ਆਉਣ ਨਹੀਂ ਦਿੰਦੀ ਹੋਣੀ।
ਉਹਨੇ ਆਉਣ ਨਹੀਂ ਦਿੱਤਾ।
ਉਹ ਤਾਂ ਕਰਦਾ ਵਾ, ਪਰ ਉਹ ਨਹੀਂ ਕਿਸੇ ਪਾਸੇ ਲੱਗਣ
ਪੇਸ ਤੇ ਉਹਦੀ ਵੀ ਨਹੀਂ ਜਾਂਦੀ, ਕਹਿ ਤੇ ਮੈਂ ਉਹਨੂੰ ਵੀ ਨਹੀਂ ਸਕਦੀ ਮਾੜਾ, ਫੇਰ ਵੀ ਪੁੱਤ ਹੀ ਉਹ ਮੇਰਾ, ਕੀ ਕਰਾਂ?
ਉਹ ਵਿਚਾਰਾ ਸਿੱਧਾ ਜਿਹਾ ਹੈ ਹੀ, ਮਗਰ ਲਾ ਸੁੱਟਿਆ ਉਹਨੇ ਆਪਣੇ।
ਤੇ ਹੋਰ ਕੀ, ਉਹਨੇ ਬਹੁਤਾ ਸਦਾਈ ਕੀਤਾ ਉਹਨੂੰ।
ਕਰ ਸੁੱਟਿਆ ਵਾ।
ਆਹੋ, ਜਿੱਦਾਂ ਉਹ ਕਹਿੰਦੀ ਹੈ ਨਾ, ਉਦਾਂ ਫਿਰ ਉਹ ਕਰਦਾ ਵਾ।
ਉਹ ਕਹਿੰਦੀ ਹੋਣੀ ਕਿ ਜੇ ਤੂੰ ਚੱਲ ਜਾਏਂਗਾ, ਤੈਨੂੰ ਵੀ ਨੀ ਰੋਟੀ ਪਾਣੀ ਮਿਲਣਾ, ਉਹ ਤੇ ਭੁੱਖਾ ਹੀ ਰਹੇਂਗਾ ਤੂੰ।
ਉਹਨੂੰ ਕਹਿੰਦੀ ਵੀ ਚੱਲ ਤੂੰ ਵੀ ਮਗਰੇ, ਜਦੋਂ ਸਾਨੂੰ ਧੱਕੇ ਦੇ ਕੇ ਕੱਢਣ ਡਈ, ਵਿਚਾਰਾ ਰੋਕਦਾ ਸੀ, ਪਰ ਕਿੱਥੋਂ ਉਹ ਤੈਨੂੰ ਪਤਾ।
ਤੈਨੂੰ ਪਤਾ ਉਹ ਡਰ ਜਾਂਦਾ।
ਆਂਹਦੀ ਚੱਲ ਤੂੰ ਵੀ ਉਹਨਾਂ ਦੇ ਨਾਲ ਹੀ।
ਡਰ ਗਿਆ ਹੋਣਾ। ਤੁਸੀਂ ਐਵੇਂ ਮੰਮੀ ਮੇਰੇ ਕੋਲ ਸੌਦਾ ਮੰਗਾ ਲਿਆ, ਤੁਸੀਂ ਮੇਰੇ ਨਾਲ ਹੀ ਚੱਲਦੇ ਪਿੰਡ ਨੂੰ। ਕੋਈ ਨਹੀਂ, ਡੈਡੀ ਨੂੰ ਮੈਂ ਲੈ ਆਈ ਸਕੂਟਰੀ ਤੇ, ਤੁਸੀਂ ਆ ਜਾਇਓ ਬੱਸੇ ਮਗਰ।
ਕੋਈ ਗੱਲ ਨਹੀਂ ਪੁੱਤ, ਬੁਰੇ ਲੱਗੀਦਾ।
ਨਹੀਂ ਨਹੀਂ, ਬੁਰੇ ਬੁਰੇ ਕੋਈ ਨਹੀਂ ਲੱਗੀਦਾ। ਤੁਸੀਂ ਫੜੋ ਆਪਣੇ ਕੱਪੜੇ ਤੇ ਚਲੋ ਮੇਰੇ ਕੋਲ। ਇਹਦਾ ਕੀ ਇਰਾਦਾ ਕਿ ਕੋਈ ਸਾਂਭੇਗਾ ਨਹੀਂ ਇਹਨਾਂ ਨੂੰ?
ਮੇਰੀ ਗੱਲ ਸੁਣ, ਦਰਾਣੀ ਜਠਾਣੀ ਪੁੱਤ ਗੱਲਾਂ ਕਰਦੀਆਂ, ਸੱਸ ਕਰੂਗੀ।
ਕੋਈ ਨਹੀਂ ਕਰਦਾ। ਤੁਸੀਂ ਮੇਰੇ ਕੋਲ ਰਹਿਣਾ ਕਿ ਦਰਾਣੀ ਜਠਾਣੀ ਕੋਲ ਰਹਿਣਾ ਵਾ?
ਪੁੱਤ ਹੁੰਦਾ ਹੀ ਹੈ, ਸੌ ਗੱਲਾਂ ਲੋਕੀ ਕਰਦੇ ਵੀ ਇਹਨੇ ਭਰਾ ਨੇ ਨਹੀਂ ਸਾਂਭਿਆ, ਭਰਜਾਈ ਨੇ ਕਰ ਦਿੱਤਾ ਘਰੋਂ।
ਉਹਨਾਂ ਨੂੰ ਸਾਰਾ ਪਤਾ ਵਾ ਕਿ ਕਿੱਦਾਂ ਦੀ ਆ। ਵੀ ਉੱਥੇ ਕਰਕੇ ਤੇ ਆਈ ਸੀ ਤਮਾਸ਼ਾ। ਉਹਨਾਂ ਨੂੰ ਕਿਹੜਾ ਇਹਦਾ ਭੁਲੇਖਾ ਵਾ ਨਾਲੇ ਏਡੀ ਵੀ ਨਹੀਂ ਗੱਲ ਕਿ ਪੁੱਤ ਹੀ ਸਾਂਭ ਸਕਦੇ ਆ, ਕੁੜੀਆਂ ਵੀ ਸਾਂਭ ਸਕਦੀਆਂ ਆਪਣੇ ਮਾਂ ਪਿਓ ਨੂੰ।
ਉਹ ਤੇ ਮੈਨੂੰ ਪਤਾ ਪੁੱਤ।
ਤੁਸੀਂ ਚਲੋ ਮੇਰੇ ਨਾਲ, ਤੁਸੀਂ ਇਹਦੀ ਨਹੀਂ ਸੁਣਨੀ ਕੋਈ ਵੀ, ਚਲੋ।
ਚੱਲ ਮੇਰੀ ਗੱਲ ਸੁਣ ਪੁੱਤ, ਬੁਰੇ ਲੱਗੀਦਾ ਵਾ। ਕੋਈ ਗੱਲ ਨਹੀਂ, ਇੱਥੇ ਚੰਗੇ, ਤੂੰ ਸੌਦਾ ਲਿਆ ਦੀਂ ਘਰੀਂ ਜਾ ਕੇ ਹੋਰ।
ਉਹ ਤੇ ਮੈਂ ਲਿਆ ਦੂੰਗੀ, ਚੱਲ ਸਬਜ਼ੀਆਂ ਸੁਬਜ਼ੀਆਂ ਵੀ ਲਿਆ ਦੂੰਗੀ। ਇੱਥੇ ਤੁਸੀਂ ਕਿੱਦਾਂ ਰਹੋਗੇ? ਇੰਨਾ ਮੱਛਰ ਆ, ਨਾ ਕੋਈ ਇਨਵੇਟਰ ਆ, ਨਾ ਕੁਛ ਆ ਇੱਥੇ।
ਕੋਈ ਗੱਲ ਨਹੀਂ ਪੁੱਤ, ਟਾਈਮ ਹੀ ਕੱਢਣਾ ਵਾ। ਲੋਕਾਂ ਦੀਆਂ ਗੱਲਾਂ ਥੋੜ੍ਹੀਆਂ ਮੈਂ ਕਰਾਉਣੀਆਂ ਨੇ।
ਲੋਕਾਂ ਨੇ ਕਹਿਣਾ ਨਾ ਧੀ ਨੇ ਸਾਂਭਿਆ ਨਾ ਪੁੱਤ ਨੇ। ਤੁਸੀਂ ਮੇਰੇ ਕੋਲ ਚਲੋ।
ਸਾਰਿਆਂ ਨੂੰ ਪਤਾ ਵਾ ਵੀ ਧੀ ਬਥੇਰਾ ਕਰਦੀ ਆ। ਆਹੋ, ਉਹਨਾਂ ਨੂੰ ਸਾਰਿਆਂ ਨੂੰ ਪਤਾ ਵਾ ਵੀ ਕਿੰਨਾ।
ਮੈਂ ਡੈਡੀ ਨੂੰ ਲੈ ਜੰਨੀ ਆਪਣੇ ਨਾਲ, ਡੈਡੀ ਠੀਕ ਨਹੀਂ ਮੰਮੀ ਲੱਗਣ ਡੇ।
ਕੋਈ ਨਹੀਂ ਪੁੱਤ, ਕਹੀਂ ਗਿਆ ਲਵਲੀ ਦਵਾਈ ਲੈਣ, ਆਏ ਸੀ ਲਵਲੀ ਹੋਣੀ। ਸਾਰੇ ਪਤਾ ਲੈਣ ਆਉਂਦੇ ਸੀ ਇਹਦਾ ਵੀ ਠੀਕ ਨਹੀਂ ਆ।
ਉਹ ਵੀ?
ਸਾਰਿਆਂ ਨੂੰ ਪਤਾ ਵਾ ਵੀ ਇੱਥੇ ਕੀ ਹੋਣ ਡਿਆ ਵਾ। ਆਹੋ, ਤੈਨੂੰ ਪਤਾ ਹੀ ਆ।
ਮੈਂ ਤੇ ਕਹਿਣ ਡਈ ਤੁਸੀਂ ਚਲੋ ਗਾਂਹ ਮੇਰੇ ਕੋਲ ਹੀ। ਕੋਈ ਗੱਲ ਨਹੀਂ, ਜਾਂਦੀ ਜਾਂਦੀ ਮੈਂ ਵੀ ਘਰੋਂ ਹੋ ਕੇ ਜਾਨੀ ਆ, ਇਹਦੀ ਕਲਾਸ ਲਾਉਣੀ ਆ। ਜਿਹੜਾ ਕੱਲਾ ਜਾ ਕੇ ਕੋਠੀ 'ਚ ਅਰਮਾਨ ਨਾਲ ਬੈਠੇ ਆ ਨਾ, ਇਹਨੂੰ ਵੀ ਮੈਂ ਮਜ਼ਾ ਦੱਸਨੀ ਆ ਕਿ ਇਸ ਕਰਕੇ ਤੈਨੂੰ ਏਦਾਂ ਕੀਤਾ ਸੀ, ਪਾਲਿਆ ਪੋਸਿਆ ਸੀ ਕਿ ਤੂੰ ਮੁੜ ਕੇ ਮਾਂ ਪਿਓ ਨੂੰ ਘਰੋਂ ਬਾਹਰ ਕੱਢ ਦੇ।
ਤੇ ਮੇਰੀ ਗੱਲ ਸੁਣ, ਘਰ ਨਾ ਜਾਈਂ, ਉਹਨੇ ਤੇਰੇ ਦੁਆਲੇ ਹੋਣਾ ਵਾ। ਇੱਥੇ ਬਾਹਰ ਸ਼ਾਇਦ ਪੱਠੇ ਪਾਉਂਦਾ ਤੇ ਇੱਥੇ ਮਿਲ ਲਈਂ। ਤੈਨੂੰ ਪਤਾ।
ਕਿਉਂ ਮੰਮੀ ਦੁਆਲੇ ਹੋਣਾ? ਮੈਂ ਕਿਹੜਾ ਮਾੜਾ ਬੋਲਣਾ ਕੁਛ?
ਪੁੱਤ, ਤੂੰ ਤੇ ਨਹੀਂ ਬੋਲਣਾ, ਉਹਨੇ ਤੇਰੇ ਗਲ ਪੈ ਜਾਣਾ ਵਾ ਜਿੱਦਾਂ ਦੀ ਹੈਗੀ ਆ ਉਹ ਤੇ।
ਪੈਂਦੀ ਏ ਤੇ ਪੈਣ ਦੇ, ਮੇਰੇ ਕੋਲ ਕਿਹੜਾ ਬੋਲਿਆ ਨਹੀਂ ਜਾਂਦਾ।
ਪੁੱਤ, ਡਰ ਹੀ ਆਉਂਦਾ ਵਾ, ਲੋਕੀ ਤਮਾਸ਼ਾ ਵੇਂਹਦੇ
ਹੁਣ ਹੋਣਾ ਕੀ ਏ? ਤੁਹਾਨੂੰ ਤਾਂ ਘਰੋਂ ਬਾਹਰ ਕੱਢਤਾ ਵਾ, ਇਹ ਤੋਂ ਵੱਧ ਕਰ ਵੀ ਕੀ ਸਕਦੀ ਏ?
ਤੇਰੀ ਬੇਇੱਜ਼ਤੀ ਕਰੂ।
ਮੇਰੀ ਕਿਉਂ ਬੇਇੱਜ਼ਤੀ ਕਰੇਗੀ? ਮੈਂ ਕਿਹੜਾ ਇਹਨਾਂ ਕੋਲ ਲੈ ਕੇ ਖਾਣ ਡਈ ਆ?
ਪੁੱਤ, ਕੋਈ ਗੱਲ ਨਹੀਂ ਪੁੱਤ, ਬੁਰੇ ਲੱਗੀਦਾ, ਲੋਕੀ ਲਾਗੇ ਰੌਲਾ ਸੁਣਦੇ ਨੇ ਵੀ ਲੜਾਈ ਹੋਣ ਡਈ ਆ।
ਸੁਣਦੇ ਕਿ ਲੋਕਾਂ ਨੂੰ ਕਿਹੜਾ ਨਹੀਂ ਪਤਾ? ਸਾਰਾ ਕੁਝ ਲੱਭਣ ਡਿਆ ਈ ਲੋਕਾਂ ਨੂੰ।
ਰੋਜ਼ ਦਿਹਾੜੀ ਤਮਾਸ਼ਾ ਲਾਉਂਦੇ ਚੰਗੇ ਲੱਗੀਦਾ?
ਹੁਣ ਤੇ ਤਮਾਸ਼ਾ ਤੇ ਮੰਮੀ ਲੱਗਣਾ ਹੀ ਆ। ਜਦ ਉਹਨਾਂ ਨੂੰ ਕਿਹਾ ਘਰ ਲੈ ਜਾਓ ਤੇ ਜਦ ਫਿਰ ਤਮਾਸ਼ਾ ਤੇ ਮੈਂ ਲਾਉਣਾ ਹੀ ਲਾਉਣਾ ਵਾ ਇੱਥੇ।
ਇਹ ਤਾਂ ਹੁਣ ਮੁੰਡਾ ਹੀ ਗੱਲ ਕਰੇ ਤੇ ਫੇਰ।
ਇਹਦਾ ਕੱਲੀ ਦਾ ਥੋੜਾ ਹਿੱਸਾ, ਮੇਰਾ ਵੀ ਵਿੱਚ ਹਿੱਸਾ ਸੀ, ਤੁਹਾਡਾ ਵੀ ਹਿੱਸਾ ਸੀ।
ਹਿੱਸਾ ਕਾਹਦਾ? ਹਿੱਸਾ ਤੇ ਪਹਿਲਾਂ ਸੀ, ਹੁਣ ਤੇ ਉਹਨੇ ਆਪਣੇ ਨਾਂ ਲਵਾ ਲਿਆ ਸਾਰਾ ਕੁਛ, ਘਰ ਵੀ ਲਾ ਲਿਆ, ਜ਼ਮੀਨ ਵੀ। ਹੁਣ ਹਿੱਸਾ ਕਿੱਥੋਂ? ਪਹਿਲਾਂ ਤਾਂ ਓਦਾਂ ਮੈਂ ਤੈਨੂੰ ਦੇਣਾ ਸੀ।
ਹਾਂ। ਮੈਂ ਕਿਹੜਾ ਮੰਮੀ ਖੜਨਾ ਸੀ, ਇਹਨੂੰ ਹੀ ਦੇਣਾ ਸੀ, ਬਸ ਇਹੀ ਕਿ ਮੇਰੇ ਮਾਂ ਪਿਓ ਨੂੰ ਸਾਂਭ ਲੈਂਦੇ।
ਪਰ ਸਾਂਭਦਾ ਤੇ ਤਾਂ ਹੀ ਨਾ, ਸਾਂਭਿਆ ਤੇ ਹੈ ਹੀ ਨਹੀਂ ਉਹਨੇ ਸਾਨੂੰ।
ਮੰਮੀ, ਕੁੜੀਆਂ ਹਿੱਸਾ ਤੇ ਨਹੀਂ ਖੜਦੀਆਂ ਹੁੰਦੀਆਂ, ਇਹੀ ਆਪਾਂ ਕਹਿੰਦੇ ਆ ਕਿ ਸਾਡੇ ਮਾਂ ਪਿਓ ਖੁਸ਼ ਰਹਿਣ, ਇਹਨਾਂ ਨੇ ਪਰ ਰੱਖੇ ਨਹੀਂ ਖੁਸ਼ ਤੇ।
ਕੀ ਕਰਨਾ ਪੁੱਤ, ਹੁਣ ਤੈਨੂੰ ਪਤਾ ਹੀ ਮੁੰਡੇ ਦਾ ਹੁਣ ਜ਼ੋਰ ਨਹੀਂ ਚੱਲਦਾ ਉੱਥੇ ਵੀ, ਕਰੇ ਵੀ ਕੀ ਉਹ ਵੀ। ਆਹੋ, ਜ਼ੋਰ
ਮੁੰਡਾ ਮੰਮੀ ਸਾਰਾ ਕੁਝ ਕਰ ਸਕਦਾ ਸੀ।
ਕਰ ਤੇ ਸਕਦਾ ਸੀ ਪਰ
ਇਹਨੂੰ ਜਦੋਂ ਉਹਨੇ ਕਿਹਾ ਸੀ ਕਿ ਸਾਈਨ ਕਰਾ ਤੇ ਤੁਹਾਨੂੰ ਦੱਸਦਾ, ਮੈਨੂੰ ਦੱਸ ਦਿੰਦਾ।
ਨਾਂ ਹੀ ਨਹੀਂ ਲਿਆ, ਨਾਂ ਹੀ ਨਹੀਂ ਲਿਆ।
ਕੱਲਾ ਕੱਲਾ ਹੈਗਾ ਸੀ, ਉਹਨੇ ਵੀ ਇਹ ਕੰਮ ਕਰ ਸੁੱਟਿਆ।
ਇਹ ਸਿੱਧਾ ਜਿਹਾ ਤੇ ਹੈ ਸੀ, ਉਹਨੇ ਚਲਾਕੀ ਖੇਡੀ ਏ। ਉਹਨੇ ਜਿੱਦਾਂ ਆਖਿਆ ਵੀ ਇੱਥੇ ਸਾਈਨ ਕਰਾ ਲਈਂ ਤੇ ਵਿਚਾਰੇ ਨੇ ਕਰਾ ਲਏ। ਕਸੂਰ ਤੇ ਇਹਦਾ ਵੀ ਨਹੀਂ, ਮੁੰਡੇ ਦਾ ਹੀ, ਮੁੰਡੇ ਮੈਂ ਤਾਂ ਮੁੰਡੇ ਨੂੰ ਨਹੀਂ ਆਪਣੇ ਨੂੰ ਮਾੜਾ ਕਹਿ ਸਕਦੀ, ਕਰਾਂ ਕੀ?
ਇਹਨੂੰ ਕਿਹੜਾ ਪਤਾ ਲੱਗਦਾ ਵਾ? ਚਲੋ ਠੀਕ ਆ ਮੰਮੀ, ਫਿਰ ਮੈਂ ਲੈ ਕੇ ਆਉਣੀ ਸਬਜ਼ੀ ਸੁਬਜ਼ੀ, ਨਾਲ ਸੌਦਾ ਥੋੜਾ ਜਿਹਾ ਹੋਰ ਲਿਆ ਦਿੰਨੀ ਆ।
ਠੀਕ ਆ। ਮੈਂ ਬਣਾਉਣੀ ਆ ਰੋਟੀ ਤੇ ਤੂੰ ਜਾ ਹੋ ਆ, ਚੰਗਾ, ਲੈ ਆ।
ਤੁਸੀਂ ਅਰਮਾਨ ਨਾਲ ਡੈਡੀ ਦਾ ਧਿਆਨ ਰੱਖੋ, ਨਾਲ ਦਵਾਈ ਦੂਈ ਦਿਓ ਤੇ ਮੈਂ ਆਣ ਕੇ ਆਪੇ ਰੋਟੀ ਬਣਾ ਲਾਂਗੀ।
ਧਿਆਨ ਨਾਲ ਮੇਰਾ ਪੁੱਤ।
ਚੰਗਾ, ਚੰਗਾ, ਤੁਸੀਂ ਕੋਈ ਲੋੜ ਨਹੀਂ ਉੱਠ ਕੇ ਕੰਮ ਕਰਨ ਦੀ।
ਚਲ ਠੀਕ ਆ। ਚੰਗਾ। ਮੇਰਾ ਪੁੱਤ ਧਿਆਨ ਨਾਲ ਜਾਈਂ।
ਚੰਗਾ, ਚੰਗਾ।
ਹਾਂ, ਮੈਂ ਚਾਹ ਚੂ ਬਣਾਉਣੀ ਆ ਨਾਲੇ।
ਠੀਕ। ਇੱਥੇ ਡਿਆ ਕੰਮ ਕਰਨ।
ਚੰਗਾ ਹੋਇਆ ਮੈਨੂੰ ਤੂੰ ਇੱਥੇ ਹੀ ਮਿਲ ਗਿਆ, ਮੈਂ ਚੱਲੀ ਸੀ ਘਰ ਤੇਰੇ ਵੱਲ।
ਵੀ ਤੂੰ ਆਈ ਆ?
ਆਹੋ।
ਘਰ ਚੱਲ ਜਾਂਦੇ ਆ, ਆ ਜਾ।
ਨਹੀਂ ਨਹੀਂ, ਮੈਂ ਨਹੀਂ ਜਾਣਾ ਘਰ। ਪਹਿਲਾਂ ਤੂੰ ਮੰਮੀ ਡੈਡੀ ਨੂੰ ਘਰੋਂ ਬਾਹਰ ਕੱਢਤਾ ਤੇ ਹੁਣ ਮੈਨੂੰ ਵੀ ਕਰਨਾ ਕਰਕੇ।
ਮੈਂ ਥੋੜੀ ਕੱਢਿਆ, ਤੈਨੂੰ ਪਤਾ ਤਾਂ ਹੈਗਾ ਉਹਦਾ ਸਿੰਮੀ।
ਤੈਨੂੰ ਕਿਉਂ ਨਹੀਂ ਪਤਾ? ਸਾਰਾ ਪਤਾ ਤੈਨੂੰ। ਬਹੁਤ ਸੋਹਣਾ ਕੀਤਾ ਇਹ ਕੰਮ, ਮਾਂ ਪਿਓ ਨੂੰ ਘਰੋਂ ਬਾਹਰ ਕੱਢ ਕੇ ਹੁਣ ਖੁਸ਼ ਆ ਇੱਥੇ।
ਸਿੰਮੀ, ਮੈਂ ਥੋੜੀ ਕੱਢਿਆ।
ਤੂੰ ਕਰ ਸਕਦਾ ਸੀ ਸਾਰਾ ਕੁਝ।
ਮਾਰਦਾ ਫਿਰ ਉਹਨੂੰ ਜਾ ਕੇ ਹੁਣ?
ਮਾਰਨ ਦੀ ਗੱਲ ਨਹੀਂ ਆ, ਤੂੰ ਉਹਨੂੰ ਪਿਆਰ ਨਾਲ ਵੀ ਸਮਝਾ ਸਕਦਾ ਸੀ। ਕਿੰਨੇ ਕੁ ਤੁਸੀਂ ਚੰਗੇ ਕੰਮ ਕੀਤੇ ਰਲ ਕੇ ਦੋਵਾਂ ਨੇ। ਪਹਿਲਾਂ ਤੁਸੀਂ ਪੈਲੀ ਨਾਂ ਲਵਾਈ, ਹੁਣ ਮੰਮੀ ਡੈਡੀ ਨੂੰ ਘਰੋਂ ਬਾਹਰ ਕੱਢਤਾ ਵਾ।
ਸਿੰਮੀ, ਮੈਂ ਤਾਂ ਉਹਨਾਂ ਕੋਲ ਜਾਣਾ ਹੀ ਆ, ਉਹਨਾਂ ਨੂੰ ਵੀ ਪਤਾ ਮੇਰਾ ਕਸੂਰ ਨਹੀਂ ਹੈਗਾ।
ਜਾਨਾ ਵਾ, ਜਦੋਂ ਮਰ ਜਾਣਗੇ ਉਦੋਂ ਚੱਲ ਜੀਂ। ਹੁਣ ਜਾਣ ਦਾ ਕੀ ਫਾਇਦਾ ਵਾ? ਹੁਣ ਜਾ ਕੇ ਹਾਲ ਚਾਲ ਪੁੱਛਣ ਡਿਆ ਸੀ, ਜਦੋਂ ਘਰੋਂ ਕੱਢਣ ਡਏ ਉਦੋਂ ਨਹੀਂ ਤੈਨੂੰ ਪਤਾ? ਹੁਣ ਮੂੰਹ ਢਿੱਲਾ ਜਿਹਾ ਕਰਕੇ ਖਲੋਤਾ ਵਾ।
ਮੈਂ ਉਹਨੂੰ ਕੀ ਕਵਾਂ ਫਿਰ ਜਾ ਕੇ ਹੁਣ? ਲੈ ਆਵਾਂ ਮੰਮੀ ਡੈਡੀ ਨੂੰ ਘਰ ਫਿਰ?
ਚੱਲ ਆ ਮੇਰੇ ਨਾਲ, ਤੈਨੂੰ ਵੜਨ ਦੇਗੀ ਘਰ? ਉਹਨੂੰ ਪਹਿਲਾਂ ਕਾਬੂ 'ਚ ਕਰ, ਫੇਰ ਹੀ ਮੰਮੀ ਡੈਡੀ ਘਰ ਆਉਣਗੇ।
ਵੀ ਮੰਮੀ ਨੂੰ ਫੋਨ ਕਰਨ ਲੱਗਾ ਫਿਰ ਮੈਂ, ਹੋਰ ਕੀ ਕਰਾਂ ਫਿਰ?
ਆਹੋ, ਉਹਦੇ ਪੇਕਿਆਂ ਨੂੰ ਸੱਦ। ਜੇ ਮੈਂ ਆਪਣਾ ਹਿੱਸਾ ਲੈਣ ਤੇ ਆ ਗਈ ਨਾ, ਤੁਹਾਨੂੰ ਕੱਖ ਵੀ ਨਹੀਂ ਦੇਣਾ ਮੈਂ। ਮੈਂ ਮੰਮੀ ਡੈਡੀ ਦੇ ਨਾਂ ਲਵਾ ਦੇਣਾ ਸਾਰਾ ਕੁਝ।
ਤੇ ਸਭ ਕੁਝ ਉਹਦੇ ਨਾਂ ਹੋ ਗਿਆ, ਹੁਣ ਕਿੱਥੋਂ ਲੈ ਲੈਣਾ ਵਾ?
ਚੁੱਪ ਕਰਕੇ ਨਾ, ਸਲਾਹ ਕਰਕੇ ਨਾ ਮੰਮੀ ਡੈਡੀ ਨੂੰ ਘਰ ਲਿਆਓ। ਲੋਕੀ ਗੱਲਾਂ ਬੜੀਆਂ ਕਰਨ ਡੇ ਆ। ਲਵਲੀ ਹੁਣੀ ਲਾਗੋਂ ਹਾਲ ਚਾਲ ਪੁੱਛਣ ਜਾਣ ਡੇ, ਲਾਗੋਂ ਗਵਾਂਢੀ ਆਉਣ ਡੇ ਆ। ਵਹੁਟੀ ਨੂੰ ਕੋਈ ਕੁਛ ਨਹੀਂ ਕਹਿਣ ਡਿਆ, ਤੈਨੂੰ ਸਾਰੇ ਲਾਹਨਤਾਂ ਪਾਉਣ ਡੇ ਆ। ਸਾਰੇ ਉਹ ਕਹਿੰਦੇ ਕਿ ਉਹ ਤਾਂ ਬਗਾਨੀ ਧੀ ਸੀ, ਆਪਣੇ ਨੇ ਵੀ ਇਦਾਂ ਹੀ ਕੀਤਾ ਵਾ।
ਚੱਲ ਕੋਈ ਗੱਲ ਨਹੀਂ, ਵੇਖਣਾ ਮੈਂ ਕੋਈ ਨਾ ਕੋਈ ਕਰਦਾ ਵਾਂ।
ਆਹੋ, ਕੋਈ ਨਾ ਕੋਈ ਹੱਲ ਕੱਢ। ਤੈਨੂੰ ਪਤਾ ਉੱਥੇ ਨਾ ਇਨਵੇਟਰ ਵਾ ਨਾ ਕੁਛ ਵਾ। ਮੈਂ ਚੱਲੀ ਹੁਣ ਸੌਦਾ ਲੈਣ। ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ?
ਮੈਂ ਤੈਨੂੰ ਸੌਦਾ ਮਾੜਾ ਮੋਟਾ ਘਰ ਹੈਗਾ।
ਨਹੀਂ, ਕੋਈ ਨਹੀਂ, ਮੈਂ ਲਿਆ ਦਿੰਨੀ ਆ।
ਮੈਂ ਘਰੋਂ ਲੈ ਦੇਣਾ ਆਟਾ ਊਟਾ, ਸਭ ਕੁਝ ਤੈਨੂੰ ਦੇ ਦਿੰਦਾ ਵਾਂ।
ਤੇਰੇ ਸੌਦੇ ਦੀ ਲੋੜ ਹੈ ਨਹੀਂ ਆ, ਠੀਕ ਆ, ਮੈਂ ਆਪੇ ਲੈ ਆਉਣੀ ਆ। ਪਹਿਲਾਂ ਨਹੀਂ ਤੁਹਾਨੂੰ ਪਤਾ ਲੱਗਾ। ਹੁਣ ਤੁਹਾਡੇ ਸੌਦੇ ਨੂੰ ਉਹਨਾਂ ਨੇ ਕੀ ਕਰਨਾ, ਮੈਂ ਲਿਆ ਦਾਂਗੀ ਆਪੇ ਜਾ ਕੇ।
ਚੰਗਾ।
ਚੰਗਾ।
ਜਿੰਨੀਆਂ ਮੈਨੂੰ ਸਾਰੇ ਗੱਲਾਂ ਕਰਨ ਡੇ ਆ ਨਾ, ਮੈਨੂੰ ਕੋਈ ਨਾ ਕੋਈ ਹੱਲ ਕਰਨਾ ਹੀ ਪੈਣਾ ਵਾ। ਬੇਇੱਜ਼ਤੀ ਤੇ ਮੇਰੀ ਹੋਣ ਡਈ ਆ, ਉਹਨੂੰ ਕੀ ਆ? ਉਧਰ ਮਾਂ ਨਾਲ ਘਰ ਬੈਠੀ ਆ ਤੇ ਮਾਂ ਪਿਓ ਮੇਰੇ ਉਧਰ ਮਰਨ ਡੇ ਆ। ਕੋਈ ਨਾ ਕੋਈ ਕਰਨਾ ਹੀ ਪੈਣਾ ਵਾ।
ਚੱਲ ਆ ਜਾ ਰੁਪਿੰਦਰ, ਬਹਿ ਜਾ।
ਹਾਂਜੀ, ਬੈਠੇ। ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ ਆ, ਵਧੀਆ। ਤੂੰ ਦੱਸ?
ਬਸ ਵਧੀਆ ਆਪਣਾ ਵੀ।
ਕੀ ਕਰਦੀ ਆਈ ਆਂ?
ਕਰਨਾ ਕੁਰਨਾ ਕੀ, ਬਸ ਗਰਮੀ ਦੇ ਵਿੱਚ ਤੁਹਾਨੂੰ ਪਤਾ ਹੀ ਆ।
ਆਹੋ, ਇਹ ਤੇ ਹੈ ਹੀ ਆ।
ਨਾ।
ਕੰਮ ਕਰਨ ਨੂੰ ਵੀ ਕਿਹੜਾ ਦਿਲ ਕਰਦਾ ਗਰਮੀ ਦੇ ਵਿੱਚ।
ਹਾਂਜੀ, ਏਦਾਂ ਹੀ ਬਸ ਵਿਹਲੀ ਬੈਠੀ ਸੀ ਤੇ ਮੈਂ
ਠੀਕ ਠਾਕ?
ਹਾਂਜੀ, ਠੀਕ ਠਾਕ ਤੇ ਹੈਗਾ ਵਾ ਸਾਰਾ।
ਗਵਾਂਢੀਆਂ ਦਾ ਕਿੱਦਾਂ ਵਾ?
ਗਵਾਂਢੀਆਂ ਦਾ ਕੁਛ ਨਾ ਪੁੱਛੋ।
ਕਿਉਂ?
ਮੈਂ ਗਵਾਂਢੀਆਂ ਦਾ ਕਰਕੇ ਹੀ ਆਈ ਆ।
ਕੀ ਹੋ ਗਿਆ ਰੁਪਿੰਦਰ?
ਗੱਲ ਕੀ ਹੋਣੀ ਆ ਦੀਦੀ, ਤੁਸੀਂ ਰਿਸ਼ਤਾ ਤੇ ਕਰਵਾਤਾ ਨਾ, ਅਸੀਂ ਕਿਉਂ ਨਹੀਂ ਗਾਂਹ ਹੁੰਦੇ?
ਰਿਸ਼ਤਾ ਤੇ ਕਰਾਤਾ ਚੱਲ, ਤੇ ਮੈਂ ਕਿਹੜਾ ਕੋਈ ਮਾੜਾ ਕੰਮ ਕੀਤਾ ਵਾ?
ਤੁਸੀਂ ਉੱਥੇ ਜਾਓਗੇ ਨਾ ਤੇ ਫੇਰ ਤੁਹਾਨੂੰ ਪਤਾ ਲੱਗਣਾ ਵਾ। ਜੇ ਮੈਂ ਤੁਹਾਨੂੰ ਹੁਣ ਉਹ ਗੱਲ ਦੱਸਾਂ ਨਾ ਤੇ ਫੇਰ ਤੁਹਾਨੂੰ ਪਤਾ ਲੱਗਣਾ ਵਾ ਵੀ ਇਹ ਕੀ ਕਰਦੀ ਉੱਥੇ।
ਤੂੰ ਮੈਨੂੰ ਗੱਲ ਤੇ ਦੱਸ ਵੀ ਹੋਇਆ ਕੀ ਆ?
ਗੱਲ ਕੀ ਹੋਣੀ ਹੈ ਦੀਦੀ, ਜਿਹੜੀ ਹੈਗੀ ਹੈ ਨਾ ਸੰਦੀਪ, ਇਹਨੇ ਆਪਣੇ ਸੱਸ ਸਹੁਰੇ ਨੂੰ ਘਰੋਂ ਕੱਢਤਾ ਵਾ।
ਘਰੋਂ ਕੱਢਤਾ?
ਤੇ ਹੋਰ।
ਉਹ ਕਦੋਂ ਦਾ?
ਅਸੀਂ ਤੇ ਸ਼ਰਮ ਦੇ ਮਾਰੇ ਸਗੋਂ ਗੱਲ ਹੀ ਨਹੀਂ ਕਰਨ ਦੇ ਵੀ ਕੀ ਆਪਣੀ ਨੂੰਹ ਧੀ ਆ ਤੇ ਕੀ ਐਵੇਂ ਗੱਲਾਂ ਕਰਨੀਆਂ ਕੀ ਨਹੀਂ, ਪਰ ਇਹਨੂੰ ਮਾਸਾ ਜਿੰਨੀ ਨਹੀਂ ਹੈਗੀ ਵੀ ਚਾਹੇ ਮੇਰਾ ਮਾਂ ਪਿਓ ਲੱਗਦੇ ਆ ਚਾਹੇ ਕਿੱਦਾਂ ਵਾ। ਉਹਨਾਂ ਨੂੰ ਕੱਢ ਕੇ ਨਾ ਤੇ ਹਵੇਲੀ ਪਹੁੰਚਾਇਆ ਵਾ ਤੇ ਉਹ ਉੱਥੇ ਮਰਨ ਦੇ ਆ ਭੁੱਖੇ ਭਾਣੇ।
ਹਾਏ ਹਾਏ, ਇਹ ਤੇ ਇਹਨੇ ਬੜਾ ਮਾੜਾ ਕੰਮ ਕੀਤਾ ਵਾ। ਮੈਨੂੰ ਉਹਦੀ ਸੱਸ ਨੇ ਫੋਨ ਕੀਤਾ ਸੀਗਾ ਤੇ ਗਈ ਸੀ ਮੈਂ।
ਅੱਛਾ।
ਬਥੇਰਾ ਇਹਨੂੰ ਸਮਝਾ ਕੇ ਆਈ ਸੀ। ਜਦੋਂ ਇਹਨੇ ਪੈਲੀ ਨਹੀਂ ਨਾਲ ਵਾਈ, ਉਦੋਂ ਮੈਨੂੰ ਸੱਦਿਆ ਸੀ ਉਹਨਾਂ ਨੇ ਤੇ ਮੈਂ ਤੇ ਬਥੇਰਾ ਸਮਝਾਇਆ ਸੀ ਵੀ ਚੱਲ ਜਿਹੜੀ ਪੈਲੀ ਨਾਲ ਲੱਗ ਗਈ ਹੈ, ਚੱਲ ਕੋਈ ਗੱਲ ਨਹੀਂ, ਹੁਣ ਰਹਿਣੀ ਤਾਂ ਘਰੇ ਹੀ ਆ।
ਆਹੋ। ਆਹੋ।
ਪਰ ਇਹ ਆ ਵੀ ਇਹਨਾਂ ਨੂੰ ਨਾ ਮਾੜਾ ਚੰਗਾ ਕਿਹਾ ਕਰ। ਪਰ ਮੈਨੂੰ ਆਹ ਨਹੀਂ ਪਤਾ ਵੀ ਇਹਨੇ ਆਹ ਕੰਮ ਕਰ ਦੇਣਾ ਵਾ।
ਪਰ ਉਹ ਤੁਹਾਡੇ ਕਹਿਣ ਤੇ ਰਹੀ ਨਹੀਂ ਨਾ। ਉਹਨੇ ਜੋ ਆਪਣਾ ਕੰਮ ਕਰਨਾ ਸੀ ਉਹਨੇ ਆਪਣਾ ਕਰਕੇ ਛੱਡਿਆ ਵੀ ਮੈਂ ਇੰਨੀ ਕੁ ਕਰਤੂਤ ਦੀ ਮਾਲਕ ਹੈਗੀ ਆ।
ਰੁਪਿੰਦਰ, ਰਿਸ਼ਤਾ ਕਰਾ ਕੇ ਤੇ ਨਾ ਮੈਂ ਬਹੁਤ ਵੱਡੀ ਗਲਤੀ ਕਰ ਲਈ ਹੈ। ਮੈਨੂੰ ਨਹੀਂ ਪਤਾ ਵੀ ਇਹ ਇਦਾਂ ਦੀ ਹੈ। ਮੈਂ ਤੇ ਕਿਹਾ ਵੀ ਚੱਲ ਮੁੰਡਾ ਥੋੜਾ ਸਿੱਧਾ ਵਾ, ਇਹ ਪੜ੍ਹੀ ਲਿਖੀ ਆ ਤੇ ਘਰ ਨੂੰ ਲੈ ਕੇ ਤੁਰ ਪਊਗੀ। ਪਰ ਇਹ ਨਾ ਮੇਰੇ ਕੋਲ ਬਹੁਤ ਵੱਡਾ ਇੱਕ ਕਿਸਮ ਦਾ ਪਾਪ ਹੀ ਹੋ ਗਿਆ ਵਾ, ਜਿਹੜੇ ਬੁੱਢੇ ਵਾਰੇ ਨਾ ਮੈਂ ਉਹਨਾਂ ਨੂੰ ਧੱਕੇ ਦਵਾਉਣ ਡਈ ਆ ਵਿਚਾਰਿਆਂ ਨੂੰ। ਤੇ ਚੱਲ ਕੋਈ ਗੱਲ ਨਹੀਂ, ਜੇ ਇਹ ਗੱਲ ਵਾ ਨਾ ਤੇ ਮੈਂ ਉਹਦੀ ਮੰਮੀ ਨਾਲ ਕਰਦੀ ਆ ਗੱਲ ਤੇ ਉਹਨੂੰ ਦੱਸਦੀ ਆ ਸਭ ਕੁਝ, ਫੇਰ ਮੈਂ ਜਾਊਂਗੀ।
ਵੇਖੋ ਦੀਦੀ, ਹੁਣ ਤੁਸੀਂ ਕਹਿਣ ਦੇ ਵੀ ਸਾਡੇ ਕੋਲ ਪਾਪ ਹੋ ਗਿਆ ਚਾਹੇ ਕਿੱਦਾਂ ਵਾ, ਹੁਣ ਪਾਪ ਨੂੰ ਕੀ ਕਰਨਾ ਜਦੋਂ ਵਿਚਾਰਿਆਂ ਨੂੰ ਬੁੱਢੇ ਵਾਰੇ ਧੱਕੇ ਮਿਲਦੇ ਆ। ਤੇ ਜਦੋਂ ਮੈਂ ਤੁਹਾਨੂੰ ਕਹਿੰਦੀ ਸੀ, ਰਿਸ਼ਤਾ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਸੀ ਨਾ ਵੀ ਮੁੰਡਾ ਥੋੜਾ ਇਦਾਂ ਦਾ ਵਾ ਤੇ ਆਪਣਾ ਵੇਖ ਚਾਖ ਕੇ ਰਿਸ਼ਤਾ ਕਰਿਓ, ਕੁੜੀ ਹੀ ਥੋੜੀ ਪੜ੍ਹੀ ਲਿਖੀ ਤੇ ਇਹਨਾਂ ਦਾ ਕੋਈ ਮੇਚ ਬੰਨਾ ਨਹੀਂ ਹੈਗਾ ਦੋਵਾਂ ਦਾ। ਤੇ ਪਰ ਤੁਸੀਂ ਨਾ ਚੜ੍ਹਤ ਕੀਤੀ ਵੀ ਨਹੀਂ ਮੈਂ ਰਿਸ਼ਤਾ ਕਰਵਾਉਣਾ ਵਾ, ਤੇ ਵੇਖ ਲਓ ਹੁਣ ਰਿਸ਼ਤੇ ਆਪਣੇ ਨਤੀਜੇ ਕੀ ਬਣਨ ਦੇ ਆ।
ਰੁਪਿੰਦਰ, ਚੜ੍ਹਤ ਵਾਲੀ ਗੱਲ ਕੋਈ ਨਹੀਂ ਆ। ਮੈਂ ਤੇ ਸੋਚਿਆ ਸੀਗਾ ਵੀ ਚੱਲ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਂਦਾ ਵਾ। ਪਰ ਮੈਨੂੰ ਕੀ ਪਤਾ ਸੀ ਵੀ ਉਹ ਇਦਾਂ ਦੀ ਨਿਕਲਣੀ ਹੈ, ਇੱਥੋਂ ਤੱਕ ਗੱਲ ਪਹੁੰਚਾ ਦੂਗੀ।
ਉਹ ਛੱਡ ਹੀ ਦਓ ਦੀਦੀ ਉਹਦੀਆਂ ਗੱਲਾਂ, ਉਹ ਤੇ ਸਾਨੂੰ ਖਾ ਗਈ ਆ ਲਾਗੋਂ। ਜਿਹੜਾ ਪੈਲੀ ਬੰਨੇ ਦਾ ਪੈਸਾ ਸੀ ਨਾ ਲੈਣ ਵਾਲਾ, ਸਭ ਖਾ ਗਈ ਆ। ਜਿਹੜੇ ਲੈਣ ਵਾਲੇ ਸੀ ਉਹ ਦੇਣ ਦਾ ਨਾਂ ਨਹੀਂ ਲੈਣ ਡਈ, ਹੋਰ ਲੈ ਲੈ ਕੇ ਤੇ ਉਹ ਸਿਰ ਚੜਾ ਲਏ ਆ। ਉਹਨੇ ਤਾਂ ਸੱਚੀ ਨੱਕ 'ਚ ਦਮ ਕੀਤਾ ਵਾ ਸਾਡੇ ਦੋਵਾਂ ਘਰਾਂ 'ਚ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ। ਆਹ ਚੰਗਾ ਹੋਇਆ ਜਿਹੜਾ ਤੂੰ ਮੈਨੂੰ ਦੱਸ ਦਿੱਤਾ ਵਾ।
ਮੈਂ ਦੀਦੀ ਅੱਕ ਕੇ ਆਈ ਆ, ਮੇਰਾ ਜੀ ਨਹੀਂ ਕਰਦਾ ਆਉਣ ਨੂੰ, ਪਰ ਇਹ ਮੈਨੂੰ ਕਹਿਣ ਦੇ ਵੀ ਤੂੰ ਜਾ ਉੱਧਰ ਤੇ ਇੱਕ ਵਾਰ ਗੱਲ ਕਰਕੇ ਆ ਵਿਚੋਲਿਆਂ ਨਾਲ।
ਤੇ ਕੋਈ ਗੱਲ ਨਹੀਂ, ਜੇ ਮੈਂ ਰਿਸ਼ਤਾ ਕਰਾਇਆ ਵਾ ਨਾ ਤੇ ਕੋਈ ਨਹੀਂ, ਇਹਨੂੰ ਮੈਂ ਦੱਸੂਗੀ। ਹੁਣ ਇੱਕ ਵਾਰੀ ਮੈਨੂੰ ਇਹਦੀ ਮਾਂ ਨਾਲ ਗੱਲ ਕਰ ਲੈਣ ਦੇ।
ਜੇ ਤੇ ਨਾ ਕਿਸੇ ਪਾਸੇ ਗੱਲ ਲੱਗੀ ਨਾ, ਤੇ ਫਿਰ ਮੈਂ ਆਪ ਜਾਊਂਗੀ। ਇਹਨੂੰ ਤੇ ਮੈਂ ਦੱਸੂਗੀ ਫਿਰ ਵੀ ਉਹਨਾਂ ਨੂੰ ਘਰੋਂ ਕਿੱਦਾਂ ਕੱਢੀਦਾ ਵਾ।
ਦੀਦੀ, ਮੇਰੀ ਸੁਣ ਗੱਲ, ਜੇ ਕਿਹਦਾ ਭਰਾ ਵਾ, ਪਤਾ ਨਹੀਂ ਉਹ ਚਾਚੇ ਦਾ ਮੁੰਡਾ ਕਿਹਦਾ, ਮੈਂ ਉਦੋਂ ਤੋਂ ਪਹਿਲਾਂ ਵੇਖਿਆ ਨਹੀਂ। ਤੇ ਹੁਣ ਪੈਸੇ ਹੀ ਥੋੜੇ ਜਿਹੇ ਸਾਡੇ ਵੀ ਲੈਣ ਵਾਲੇ, ਤੇ ਐਦਾਂ ਕਰਕੇ ਉਹਨੇ ਵੀ ਪੈਸਿਆਂ ਦੇ ਵਿੱਚ ਹੇਰਾ ਫੇਰੀ ਥੋੜੀ ਜਿਹੀ ਕੀਤੀ ਆ। ਜਿੱਦਾਂ ਦੀ ਭੈਣ ਵਾ ਨਾ, ਉਦਾਂ ਦਾ ਹੀ ਉਹ ਆ। ਅਸੀਂ ਤੇ ਕੋਈ ਗੱਲ ਕੱਢਦੇ ਹੀ ਨਹੀਂ ਮੂੰਹੋਂ ਵੀ ਚੱਲ ਕੀ ਕਹਿਣਾ ਤੇ ਕੀ ਨਹੀਂ, ਇਹ ਬੜਾ ਕੁਝ ਕੀਤਾ ਇਹਨਾਂ ਨੇ।
ਕੋਈ ਗੱਲ ਨਹੀਂ, ਜੇ ਕੀਤਾ ਵਾ ਨਾ, ਹੁਣ ਤੂੰ ਮੇਰੇ ਤੇ ਛੱਡ ਦੇ ਇਹਨੂੰ ਤੇ ਮੈਂ ਦੱਸੂਗੀ ਹੁਣ।
ਨਾ।
ਜਿੱਦਾਂ ਉਹਨਾਂ ਨੂੰ ਬਾਹਰ ਕੱਢਿਆ ਵਾ ਨਾ, ਮੈਂ ਉਹਨਾਂ ਨੂੰ ਘਰ ਵਾੜ ਕੇ ਨਾ ਇਹਨੂੰ ਮੈਂ ਬਾਹਰ ਕੱਢ ਕੇ ਆਉਂਗੀ। ਫੇਰ ਇਹਨੂੰ ਪੁੱਛੂੰਗੀ ਵੀ ਇੱਥੇ ਰਹਿ ਕੇ ਦੱਸ ਮੈਨੂੰ 4 ਦਿਨ ਹਵੇਲੀ 'ਚ ਕਿੱਦਾਂ ਰਹੀਦਾ ਵਾ। ਫੇਰ ਇਹਦੀ ਅਕਲ ਟਿਕਾਣੇ ਆਉਣੀ ਆ।
ਸੱਚੀ ਇੰਨਾ ਤਰਸ ਆਉਣ ਡਿਆ ਸੀ ਨਾ ਉਹਨਾਂ ਤੇ। ਜਿਹੜਾ ਚਾਚਾ ਵਿਚਾਰਾ ਵਾ ਨਾ, ਪੀੜ ਦੇ ਨਾਲ ਇੰਨਾ ਤੜਫਣ ਡਿਆ ਰਾਤ ਦਾ। ਆਪਾਂ ਉਧਰੋਂ ਹੀ ਆਏ ਸੀ ਹੁਣ। ਇੰਨਾ ਬੁਰਾ ਹਾਲ ਆ ਵਿਚਾਰੇ ਦਾ, ਕਿਤੇ ਗੋਡੇ ਗੋਡੇ ਮੱਛਰ ਵਾ ਤੇ ਕਿਤੇ ਗੂਹਾ ਵਾ ਜਿੱਥੇ ਉਹ ਰਹਿਣ ਡਏ ਆ। ਮੈਨੂੰ ਵੇਖ ਕੇ ਤਰਸ ਆਉਣ ਡਿਆ ਸੀ।
ਚੱਲ ਰੁਪਿੰਦਰ, ਤੂੰ ਫਿਕਰ ਨਾ ਕਰ, ਮੈਂ ਹੁਣੇ ਹੀ ਇਹਦੀ ਮਾਂ ਨੂੰ ਫੋਨ ਕਰਦੀ ਆ ਤੇ ਉਹਨੂੰ ਪੁੱਛਦੀ ਆ, ਤੇ ਕੋਈ ਗੱਲ ਨਹੀਂ, ਫਿਰ ਮੈਂ ਆਪ ਆਉਣੀ ਆ ਘਰ ਤੇ ਫੇਰ ਇਹਨੂੰ ਮੈਂ ਦੱਸਦੀ ਆ।
ਮੈਂ ਇਹੋ ਹੀ ਕਹਿੰਦੀ ਆ ਵੀ ਸਹਿਮਤੀ ਨਾਲ ਜਿਹੜੀ ਗੱਲ ਹੋ ਜੇ ਨਾ, ਉਹ ਚੰਗੀ ਆ। ਜ਼ਿਆਦਾ ਖਲਾਰਾ ਮੁੜ ਕੇ ਨਾ ਹੀ ਪਵੇ। ਤੁਹਾਨੂੰ ਪਤਾ ਮੁੜ ਕੇ ਫਿਰ ਜੇ ਜ਼ਿਆਦਾ ਖਲਾਰਾ ਪੈ ਜੇ ਨਾ, ਤਾਂ ਮੁੜ ਕੇ ਫਿਰ ਉਧਰੋਂ ਉਧਰ ਕਚਹਿਰੀਆਂ ਦੇ ਵਿੱਚ ਹੀ ਆ, ਹੋਰ ਕੀ ਆ।
ਪਿਆਰ ਨਾਲ ਸਮਝਾ ਕੇ ਇਹਨੂੰ ਬੜੀ ਵਾਰੀ ਵੇਖ ਲਿਆ ਵਾ। ਮੈਨੂੰ ਲੱਗਦਾ ਵਾ ਵੀ ਇਹਨੂੰ ਹੁਣ ਨਾ ਦੂਜੀ ਤਰ੍ਹਾਂ ਹੀ ਸਮਝਾਉਣਾ ਪੈਣਾ ਵਾ, ਫੇਰ ਇਹਦੀ ਅਕਲ ਟਿਕਾਣੇ ਆਉਣੀ ਆ। ਚੱਲ ਕੋਈ ਨਹੀਂ, ਮੈਂ ਕਰਦੀ ਆ ਗੱਲ ਮੰਮੀ ਇਹਦੀ ਨਾਲ।
ਚਲੋ ਠੀਕ ਆ, ਫਿਰ ਕਰਿਓ ਹੈਂ, ਤੇ ਮੈਂ ਵੀ ਮਾੜਾ ਜਿਹਾ ਜਾਵਾਂ, ਮੈਨੂੰ ਉਹਨਾਂ ਵੱਲ ਵੇਖਿਆ ਨਹੀਂ ਜਾਂਦਾ ਹੈਗਾ ਵੀ।
ਮੈਂ ਕਹਿੰਦੀ ਚਾਹ ਪੀ ਕੇ ਚੱਲ
ਨਹੀਂ ਨਹੀਂ, ਚਾਹ ਨਹੀਂ ਪੀਣੀ, ਮੈਂ ਫੇਰ ਆਉਂਗੀ।
ਹਾਂ ਤੇ ਨਾ ਰੁਪਿੰਦਰ ਨੇ ਦੱਸ ਕੇ ਨਾ ਮੈਨੂੰ ਟੈਨਸ਼ਨ ਹੀ ਲਾਤੀ ਹੈ। ਹਾਏ ਹਾਏ, ਇਹਨੇ ਏਡਾ ਵੱਡਾ ਕੰਮ ਕਰਨਾ ਸੀ ਵੀ ਉਹਨਾਂ ਨੂੰ ਘਰੋਂ ਹੀ ਕੱਢ ਦਿੱਤਾ। ਇਹਨੂੰ ਮਾਸਾ ਤਰਸ ਨਾ ਆਇਆ ਉਹਨਾਂ ਤੇ। ਚੱਲ ਕੋਈ ਨਹੀਂ, ਪਹਿਲਾਂ ਤੇ ਇਹਦੀ ਮਾਂ ਨੂੰ ਫੋਨ ਲਾਉਣੀ ਆ, ਜੇ ਨਾ ਨਾ ਗੱਲ ਬਣੂਗੀ ਫਿਰ ਮੈਂ ਆਪ ਜਾਊਂਗੀ, ਇਹਨੂੰ ਗੁੱਤੋਂ ਫੜ ਕੇ ਬਾਹਰ ਕੱਢ ਕੇ ਆਊਂਗੀ, ਭਲਾ ਕੀ ਕਰ ਲੈਂਦੀ ਆ ਇਹ।
ਸਾਡੇ ਮੁੰਡੇ ਨੇ ਨਾ ਹੁਣ ਬਾਹਰ ਮੂੰਹ ਕੱਢਣ ਜੋਗਾ ਨਹੀਂ ਛੱਡਿਆ। ਹੁਣ ਜੀ ਕੇ ਕੀ ਕਰਨਾ ਸੀ? ਲੋਕੀ ਬਾਹਰ ਗੱਲਾਂ ਕਰਦੇ ਆ। ਕੀ ਕਰਨਾ ਜੀ ਕੇ ਹੁਣ ਅਸੀਂ? ਹੁਣ ਜ਼ਿੰਦਗੀ ਜੀ ਕੇ ਕੀ ਕਰਨਾ ਵਾ? ਮਰ ਹੀ ਜਾਂਦੇ, ਕੀ ਕਰਨਾ ਵਾ? ਮੁੰਡਾ ਵੀ ਸੌਖਾ ਹੋ ਜਾਊਗਾ, ਦਵਾਈ ਪੀ ਕੇ ਮਰ ਜਾਂਦੇ ਆ।
ਆਹ ਕੀ ਕਰਨ ਲੱਗੇ?
ਮੇਰੀ ਗੱਲ ਸੁਣੋ, ਇਹ ਕੀ ਕੰਮ ਕਰ, ਚੱਲ ਇੱਧਰ ਹੋ, ਇਹੋ ਜਿਹਾ ਕੰਮ ਨਹੀਂ ਕਰਨਾ। ਹਾਏ ਮੈਂ ਮਰ ਜਾਣਾ, ਜੇ ਤੁਹਾਨੂੰ ਕੁਛ ਹੋ ਗਿਆ ਤੇ ਮੈਂ ਕੀ ਕਰਾਂਗੀ? ਹਾਏ ਹਾਏ, ਨਾ ਇਹ ਕੰਮ ਨਹੀਂ ਕਰਨਾ। ਮੇਰੀ ਗੱਲ ਸੁਣ, ਉਹਨਾਂ ਦੇ ਮਗਰ ਲੱਗ ਕੇ ਤੂੰ ਇਹ ਕੰਮ ਕਰਨਾ? ਨਾ, ਇਹੋ ਜਿਹਾ ਕੰਮ ਨਹੀਂ ਕਰਨਾ, ਲੋਕੀ ਸਾਨੂੰ ਕੀ ਕਹਿਣਗੇ? ਬੁੱਢੇ ਵਾਰੀ ਆਹ ਕੰਮ ਕੀਤਾ ਵਾ, ਦਵਾਈ ਖਾਈ।
ਜੀ ਕੇ ਕੀ ਕਰਾਂ ਕੁਲਜੀਤ?
ਮੇਰੀ ਗੱਲ ਸੁਣੋ।
ਤੇਰੇ ਮੁੰਡੇ ਨੇ ਜਿੰਦੇ ਜੀ ਮਾਰਤਾ ਮੈਨੂੰ।
ਮੇਰੀ ਗੱਲ ਸੁਣੋ, ਜੇ ਤੁਹਾਨੂੰ ਕੁਛ ਹੋ ਗਿਆ ਮੈਂ ਕੀ ਕਰਾਂਗੀ? ਉਹਨਾਂ ਦਾ ਤਾਂ ਕੁਛ ਨਹੀਂ ਜਾਣਾ।
ਹੁਣ ਮੂੰਹ ਬਾਹਰ ਕਿੱਦਾਂ ਕੱਢਣਾ ਵਾ?
ਕੋਈ ਗੱਲ ਨਹੀਂ, ਮੂੰਹ ਕਕੜਾ, ਇਹੋ ਜਿਹਾ ਕੰਮ ਕਿਉਂ ਕਰਨਾ? ਪਤਾ ਕਿੰਨੀ ਬੇਇੱਜ਼ਤੀ ਹੋਣੀ ਆ ਸਾਡੀ। ਆਖਣਾ ਸਿਆਣੇ ਬਿਆਣੇ ਹੀ ਇਹ ਕੰਮ ਕਰ ਲਿਆ ਵਾ।
ਸਾਡੀ ਨਹੀਂ ਹੋਈ।
ਇਹ ਕੰਮ ਨਹੀਂ ਕਰਨਾ।
ਸਾਡੀ ਬੇਇੱਜ਼ਤੀ ਨਹੀਂ ਹੋਈ, ਇਹ ਵੀ ਕਰਨ ਹੋਈ ਆ।
ਮੈਂ ਦੱਸ ਕਿੱਥੇ ਜਾਊਂਗੀ? ਮੈਨੂੰ ਉਹਨਾਂ ਨੇ ਵੀ ਧੱਕੇ ਮਾਰ ਕੇ ਕਹਿਣਾ, ਮੈਂ ਕਿੱਥੇ ਚੱਲ ਜਾਂਗੀ? ਤੁਸੀਂ ਮੇਰਾ ਸੋਚੋ, ਤੇਰੀ ਧੀ ਤੇਰੇ ਕਿੱਧਰ ਜਾਏਗੀ? ਇੱਥੇ ਹੀ ਆਉਣਾ ਨੇ ਤੇਰੇ ਕੋਲ ਹੀ। ਇਦਾਂ ਨਾ ਕਰੋ ਇਹੋ ਜਿਹਾ ਕੰਮ। ਮੇਰੀ ਗੱਲ ਸੁਣੋ, ਅੱਜ ਤੋਂ ਬਾਅਦ ਇਹੋ ਜਿਹਾ ਕੰਮ ਕੀਤਾ ਤੇ ਮੈਂ ਮਰ ਜਾਣਾ ਫਿਰ ਕੋ ਖਾ ਕੇ। ਆਓ ਆਣ ਕੇ ਤੇ ਬਹੋ ਇੱਧਰ। ਮੇਰੀ ਗੱਲ ਸੁਣੋ, ਇਹਦੇ ਮਗਰ ਲੱਗ ਕੇ ਤੁਸੀਂ ਮਰਨਾ ਵਾ? ਅਸੀਂ ਮਜ਼ੇ ਨਾਲ ਟੌਰ ਨਾਲ ਜ਼ਿੰਦਗੀ ਜੀਨੇ ਆ। ਇਹੋ ਹੀ ਆ ਜਿਹੜਾ ਨਾ ਜ਼ਿਆਦਾ ਜਰੂਗਾ ਖਾਣ ਨੂੰ, ਥੋੜਾ ਖਾ ਲਾਂਗੇ। ਇਹੋ ਜਿਹਾ ਕੰਮ ਨਹੀਂ ਆ ਕਰਨਾ ਮੁੜ ਕੇ। ਲੋਕਾਂ ਸਾਨੂੰ ਜੀਣ ਨਹੀਂ ਦੇਣਾ, ਮੇਰੇ ਮੁੰਡੇ ਨੂੰ ਨਹੀਂ ਜੀਣ ਦੇਣਾ। ਮੇਰਾ ਮੁੰਡਾ ਨਿੱਕਾ ਵਿਚਾਰਾ ਮਾੜਾ। ਇਹੋ ਜਿਹਾ ਕੰਮ ਨਹੀਂ ਕਰਨਾ। ਮੈਂ ਵੀ ਕਰ ਸਕਦੀ ਹਾਂ ਸਾਰਾ ਕੁਛ ਹੀ, ਜਿੰਨੀ ਔਖੀ ਮੈਂ ਵਾਂ। ਹੈਂ, ਮੈਂ ਵੀ ਕਰ ਸਕਦੀ, ਪਰ ਮੈਂ ਨਹੀਂ ਕਰਦੀ। ਮੈਂ ਕਹਿੰਦੀ ਮੇਰੇ ਮੁੰਡੇ ਨੂੰ ਨਹੀਂ ਮੁੜ ਕੇ ਜੀਣ ਦੇਣਾ। ਤੇ ਤੁਸੀਂ ਇਹ ਨਹੀਂ ਵੇਂਦੇ ਮੈਂ ਕਿੱਥੇ ਜਾਊਂਗੀ, ਧੀ ਕਿੱਥੇ ਆ ਕੇ ਬਹੂ ਕਰੂਗੀ? ਉਹ ਵੀ ਨਹੀਂ ਬਿਠਾਲਦੇ ਤੇ ਕਿੱਥੇ ਜਾਣਾ ਧੀ ਨੇ? ਧੀ ਤੇ ਸਾਡੇ ਸਿਰ ਤੇ ਹੀ ਇੱਕ ਹਿਸਾਬ ਦੀ।